ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਹਿੰਦੂਆਂ ਨੂੰ ਚੁਣ ਚੁਣ ਕੇ ਜਿਹੜਾ ਮਾਰਿਆ ਗਿਆ, ਉਸ ਦੇ ਰੋਸ ਸਰੂਪ ਅੱਜ ਦੁਕਾਨਦਾਰ ਭਰਾਵਾਂ ਨੇ ਆਪੋ ਆਪਣੀਆਂ ਦੁਕਾਨਾਂ ਬੰਦ ਰੱਖ ਕੇ, ਸਿਰਫ ਹਿੰਦੂਆਂ ਹੀ ਨਹੀਂ, ਸਿੱਖ ਵੀਰਾਂ ਨੇ, ਦੂਜੇ ਮਜ਼ਹਬ ਦੇ ਵੀਰਾਂ ਨੇ, ਸਾਰਿਆਂ ਨੇ ਆਪੋ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਰੋਸ ਪ੍ਰਗਟ ਕੀਤਾ ਹੈ। ਮੇਰੇ ਦੇਸ਼ ਦਾ ਮਾਹੌਲ ਖਰਾਬ ਕਰਨ ਵਾਲਿਆਂ ਨੂੰ ਇਹ ਚੇਤਾਵਨੀ ਆ ਕਿ ਤੁਹਾਡਾ ਅੰਜਾਮ ਬੁਰਾ ਹੋਏਗਾ।
ਉਹ ਕਹਿੰਦੇ ਆਤੰਕਵਾਦ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਪਰ ਇਹ ਜਿਹੜਾ ਆਤੰਕਵਾਦ ਹੈ, ਆਪਣੇ ਆਪ ਨੂੰ ਮੁਸਲਮਾਨ ਦੱਸਦਾ ਵਾ। ਇੱਕ ਬੰਨੇ ਮੁਸਲਮਾਨ ਬਣ ਕੇ ਗੋਲੀਆਂ ਮਾਰਦਾ ਤੇ ਦੂਸਰੇ ਬੰਨੇ ਇੱਕ ਮੁਸਲਮਾਨ ਅਜਿਹਾ ਵਾ ਜਿਹੜਾ ਕਿ ਉਹਨਾਂ ਨਿਹੱਥਿਆਂ ਨੂੰ ਜਿਹੜਾ ਗੋਲੀਆਂ ਮਾਰਦੇ ਨੇ, ਉਹਨਾਂ ਨੂੰ ਜਾਨ ਬਚਾਉਂਦਾ ਵਾ ਅਤੇ ਆਪ ਅੱਗੇ ਹੋ ਜਾਂਦਾ ਵਾ। ਕਿਸ ਤਰ੍ਹਾਂ ਦੇ ਦੋਵਾਂ ਵਿੱਚ ਕਿੰਨਾ ਫਰਕ ਆ?
ਇਹ ਮਤ ਸੋਚੋ ਕਿ ਅਸੀਂ ਭੀੜ ਦੇ ਵਿੱਚ ਆ ਕੇ ਚੁਣ ਚੁਣ ਕੇ ਹਿੰਦੂਆਂ ਨੂੰ ਮਾਰ ਦੇਵਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਚੈਨ ਨਾਲ ਬੈਠਾਂਗੇ। ਜਿਹੜੇ ਦੁਕਾਨਾਂ ਬੰਦ ਨਹੀਂ ਕਰ ਰਹੇ ਸੀ, ਉਹਨਾਂ ਨੂੰ ਹੱਥ ਜੋੜ ਕੇ ਇਹ ਲਾਹਨਤਾਂ ਪਾਈਆਂ ਗਈਆਂ ਕਿ ਮੇਰੇ ਵੀਰੋ, ਜਿਹੜੇ ਉੱਥੇ ਮਾਰੇ ਗਏ ਆ ਸਾਡੇ ਹੀ ਭਰਾ ਵਾ। ਜੇ ਤੁਹਾਡੇ ਘਰ ਦੇ ਵਿੱਚ ਕੋਈ ਐਸਾ ਕੰਮ ਹੁੰਦਾ ਤਾਂ ਤੁਸੀਂ 4-5 ਦਿਨ ਲਈ ਦੁਕਾਨਾਂ ਬੰਦ ਰੱਖਣੀਆਂ ਸੀ। ਹੱਥ ਜੋੜ ਕੇ ਅਪੀਲ ਕਰ ਰਹੇ ਹਾਂ ਕਿ ਸਿਰਫ ਇੱਕ ਦਿਨ ਦੁਕਾਨਾਂ ਤੇ ਬੰਦ ਰੱਖੋ।
ਹੁਣ ਵੀ ਕੋਈ ਇਹ ਇਕੱਲੇ ਕੋਈ ਹਿੰਦੂ ਭਾਈਚਾਰੇ ਦੀ ਗੱਲ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਗੱਲ ਸੀ ਵੀ ਕੱਲੇ ਕੱਲੇ ਨੂੰ ਫੜ ਕੇ ਅਸੀਂ ਚਾਹੁੰਦੇ ਆ ਵੀ ਲਾਲ ਚੌਂਕ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਆ।
ਜੰਮੂ ਕਸ਼ਮੀਰ ਦੇ ਜਿੱਥੇ ਕਿ ਪਹਿਲਗਾਮ ਦੇ ਹਮਲੇ ਤੋਂ ਬਾਅਦ ਪੂਰੇ ਦੇਸ਼ ਵਿੱਚ ਇਸ ਦਾ ਵਿਰੋਧ ਕੀਤਾ ਜਾ ਰਿਹਾ, ਉੱਥੇ ਹੀ ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਸਾਡੇ ਨਾਲ ਅੰਮ੍ਰਿਤਸਰ ਦੇ ਛੇਹਰਟਾ ਤੋਂ ਜਿਹੜਾ ਕਿ ਹਿੰਦੂ ਭਾਈਚਾਰੇ ਦੇ ਜਿਹੜੇ ਲੋਕ ਨੇ, ਇਹਨਾਂ ਵੱਲੋਂ ਦੁਕਾਨਾਂ ਹੀ ਬੰਦ ਕਰਾਈ ਜਾ ਰਹੀਆਂ। ਗੱਲਬਾਤ ਕਰਾਂਗੇ, ਵਿਪਨ ਨਈਅਰ ਜੀ ਸਾਡੇ ਨਾਲ ਨੇ। ਵਿਪਨ ਜੀ, ਕਿਸ ਤਰ੍ਹਾਂ ਲੋਕਾਂ ਸਮਰਥਨ ਦਿੱਤਾ ਜਾ ਰਿਹਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਸ ਚੀਜ਼ ਲੈ ਕੇ ਲੋਕਾਂ ਦੇ ਮਨਾਂ ਵਿੱਚ ਕਿੰਨਾ ਗੁੱਸਾ ਤੇ ਕਿੰਨਾ ਕੁ ਰੋਸ਼ ਆ?
ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਹਿੰਦੂਆਂ ਨੂੰ ਚੁਣ ਚੁਣ ਕੇ ਜਿਹੜਾ ਮਾਰਿਆ ਗਿਆ, ਉਸ ਦੇ ਰੋਸ ਸਰੂਪ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਜਾ ਰਿਹਾ ਸੀ। ਕੱਲ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਦੇ ਰੋਸ ਸਰੂਪ ਅੱਜ ਦੁਕਾਨਦਾਰ ਭਰਾਵਾਂ ਨੇ ਆਪੋ ਆਪਣੀਆਂ ਦੁਕਾਨਾਂ ਬੰਦ ਰੱਖ ਕੇ, ਸਿਰਫ ਹਿੰਦੂਆਂ ਹੀ ਨਹੀਂ, ਸਿੱਖ ਵੀਰਾਂ ਨੇ, ਦੂਜੇ ਮਜ਼ਹਬ ਦੇ ਵੀਰਾਂ ਨੇ, ਸਾਰਿਆਂ ਨੇ ਆਪੋ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਰੋਸ ਪ੍ਰਗਟ ਕੀਤਾ ਹੈ। ਕਿਉਂਕਿ ਜੋ ਕੁਝ ਉੱਥੇ ਪਹਿਲਗਾਮ ਦੇ ਵਿੱਚ ਹੋਇਆ ਹੈ, ਜੋ ਆਤੰਕਵਾਦੀਆਂ ਵੱਲੋਂ ਚੁਣ ਚੁਣ ਕੇ ਹਿੰਦੂਆਂ ਨੂੰ ਮਾਰਿਆ ਗਿਆ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੇਰੇ ਦੇਸ਼ ਦਾ ਮਾਹੌਲ ਖਰਾਬ ਕਰਨ ਵਾਲਿਆਂ ਨੂੰ ਇਹ ਚੇਤਾਵਨੀ ਆ ਕਿ ਤੁਹਾਡਾ ਅੰਜਾਮ ਬੁਰਾ ਹੋਏਗਾ। ਇਹ ਮਤ ਸੋਚੋ ਕਿ ਅਸੀਂ ਭੀੜ ਦੇ ਵਿੱਚ ਆ ਕੇ ਚੁਣ ਚੁਣ ਕੇ ਹਿੰਦੂਆਂ ਨੂੰ ਮਾਰ ਦੇਵਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਚੈਨ ਨਾਲ ਬੈਠਾਂਗੇ। ਇਹ ਨਾ ਕਦੀ ਹੋਇਆ ਏ ਤੇ ਨਾ ਕਦੀ ਹੋਏਗਾ। ਆਤੰਕਵਾਦ ਕਿਸੇ ਵੀ ਰੂਪ ਦੇ ਵਿੱਚ ਹੋਵੇ, ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੈਂ ਧੰਨਵਾਦ ਕਰਦਾ ਵਾਂ ਆਪਣੇ ਦੁਕਾਨਦਾਰ ਭਰਾਵਾਂ ਦਾ, ਆਪਣੇ ਫੈਕਟਰੀ ਵਰਗ ਦਾ, ਜਿਨ੍ਹਾਂ ਨੇ ਅੱਜ ਆਪੋ ਆਪਣੇ ਸਥਾਨ ਬੰਦ ਕਰਕੇ ਇਸ ਹੜਤਾਲ ਦਾ ਭਰਪੂਰ ਸਮਰਥਨ ਕੀਤਾ ਹੈ।
ਵਿਪਨ ਜੀ, ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਆਤੰਕਵਾਦ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਪਰ ਇਹ ਜਿਹੜਾ ਆਤੰਕਵਾਦ ਹੈ ਆਪਣੇ ਆਪ ਨੂੰ ਮੁਸਲਮਾਨ ਦੱਸਦਾ ਵਾ, ਇੱਕ ਬੰਨੇ ਮੁਸਲਮਾਨ ਬਣ ਕੇ ਗੋਲੀਆਂ ਮਾਰਦਾ ਤੇ ਦੂਸਰੇ ਬੰਨੇ ਇੱਕ ਮੁਸਲਮਾਨ ਅਜਿਹਾ ਵਾ ਜਿਹੜਾ ਕਿ ਉਹਨਾਂ ਨਿਹੱਥਿਆਂ ਨੂੰ ਜਿਹੜਾ ਗੋਲੀਆਂ ਮਾਰਦੇ ਨੇ ਉਹਨਾਂ ਨੂੰ ਜਾਨ ਬਚਾਉਂਦਾ ਵਾ ਅਤੇ ਆਪ ਅੱਗੇ ਹੋ ਜਾਂਦਾ ਵਾ। ਕਿਸ ਤਰ੍ਹਾਂ ਦੇ ਦੋਵਾਂ ਵਿੱਚ ਕਿੰਨਾ ਫਰਕ ਆ? ਕਿ ਲੱਗਦਾ ਵੀ ਕਿਸੇ ਵੀ ਜਿਹੜਾ ਆਤੰਕਵਾਦੀ ਆ ਉਹਦਾ ਕੋਈ ਦੀਨ ਮਜ਼ਹਬ ਹੁੰਦਾ ਵਾ?
ਸੱਚਾਈ ਗੱਲ ਇਹ ਆ ਵੀ ਹਰ ਧਰਮ ਦੇ ਵਿੱਚ ਕੋਈ ਨਾ ਕੋਈ ਲੋਕ ਬੁਰੇ ਹੁੰਦੇ ਆ ਤੇ ਕੋਈ ਚੰਗੇ ਹੁੰਦੇ ਆ। ਚਾਹੇ ਮੇਰਾ ਧਰਮ ਹੈ, ਕੋਈ ਉਹਨਾਂ ਦਾ ਧਰਮ ਆ, ਹਰ ਧਰਮ ਦੇ ਵਿੱਚ ਹਰ ਲੋਕ ਬੁਰੇ ਨਹੀਂ ਹੁੰਦੇ ਤੇ ਸਾਰੇ ਚੰਗੇ ਨਹੀਂ ਹੁੰਦੇ। ਜੇ ਉਸ ਧਰਮ ਦੇ ਵਿੱਚ ਕੋਈ ਗਲਤ ਲੋਕ ਪਾਏ ਗਏ ਆ, ਜਿਨ੍ਹਾਂ ਨੇ ਚੁਣ ਚੁਣ ਕੇ ਹਿੰਦੂਆਂ ਨੂੰ ਮਾਰਿਆ ਗਿਆ, ਤੇ ਕੁਝ ਮੇਰੇ ਭਰਾ ਚੰਗੇ ਵੀ ਹੋਣਗੇ, ਚਾਹੇ ਉਹ ਰੋਜੀ ਰੋਟੀ ਕਰਕੇ, ਚਾਹੇ ਆਪਣੇ ਈਮਾਨ ਕਰਕੇ, ਚਾਹੇ ਕਿਸੇ ਕਾਰਨ ਕਰਕੇ ਵੀ ਜਿਹੜੀ ਉਹਨਾਂ ਉੱਥੇ ਲੋਕਾਂ ਦੀ ਹੈਲਪ ਕੀਤੀ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਪਰ ਜਿਹੜੇ ਲੋਕਾਂ ਨੇ ਚੁਣ ਚੁਣ ਕੇ ਹਿੰਦੂਆਂ ਦੀਆਂ ਪੈਂਟਾਂ ਲਾਹ ਕੇ ਦੇਖਿਆ ਗਿਆ ਕਿ ਇਹ ਇਸਲਾਮ ਦੀ ਨਹੀਂ ਹੈਗਾ ਕਿ ਨਹੀਂ ਹੈਗਾ, ਇਸਲਾਮ ਦੀਆਂ ਆਇਤਾਂ ਸੁਣਾਉਣ ਲਈ ਉਹਨਾਂ ਨੂੰ ਕਿਹਾ ਗਿਆ, ਅਸੀਂ ਉਹਨਾਂ ਲੋਕਾਂ ਦਾ ਭਰਪੂਰ ਵਿਰੋਧ ਕਰਦੇ ਹਾਂ। ਪਰ ਦੇਖਣ ਦੇ ਵਿੱਚ ਇਹ ਆਇਆ ਏ ਕਿ ਬਹੁਤ ਹੀ ਜ਼ਿਆਦਾ ਇਸ ਧਰਮ ਦੇ ਲੋਕ ਜਿਹੜੇ ਸਾਨੂੰ ਕਾਫਿਰ ਕਹਿੰਦੇ ਆ, ਕਾਫਿਰ ਦਾ ਮਤਲਬ ਇਹ ਹੁੰਦਾ ਕਿ ਜਿਹੜੇ ਸਾਡੇ ਧਰਮ ਨੂੰ ਨਹੀਂ ਮੰਨਦਾ ਉਹ ਗਲਤ ਆ, ਉਹਨੂੰ ਮਾਰ ਦਿਓ। ਸਾਡੀ ਹੱਥ ਜੋੜ ਕੇ ਇੱਕੋ ਪ੍ਰਾਰਥਨਾ ਵਾ, ਭਾਰਤ ਦੇ ਵਿੱਚ ਹਰ ਕੋਈ ਆਜ਼ਾਦ ਆ, ਹਰ ਕਿਸੇ ਨੂੰ ਹੱਕ ਆ ਜਿਹੜਾ ਮਰਜ਼ੀ ਧਰਮ ਨੂੰ ਮੰਨੇ, ਜਿਹੜੇ ਮਰਜ਼ੀ ਗੁਰੂ ਪੀਰ ਨੂੰ ਮੰਨੇ। ਜੇ ਸਾਡੇ ਦੇਸ਼ ਦੇ ਵਿੱਚ ਆ ਕੇ ਐਸੀ ਅਸ਼ਾਂਤੀ ਫੈਲਾਓਗੇ, ਐਸੇ ਧਰਮਾਂ ਦੇ ਵਿੱਚ ਫਾੜ ਪਾਓਗੇ, ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਏਗਾ।
ਵਿਪਨ ਜੀ, ਮੈਨੂੰ ਦੱਸੋ ਵੀ ਸਵੇਰ ਦਾ ਅੱਜ ਐਲਾਨ ਕੀਤਾ ਸੀ ਅੰਮ੍ਰਿਤਸਰ ਸਾਹਿਬ ਬੰਦ ਦਾ, ਕਿੱਥੇ ਕਿੱਥੇ ਜਾ ਕੇ ਲੋਕਾਂ ਨੇ ਸਮਰਥਨ ਦਿੱਤਾ ਵਾ ਤੇ ਜਾ ਕੇ ਤੁਹਾਨੂੰ ਵੀ ਕਈ ਦੁਕਾਨਾਂ ਵਗੈਰਾ ਬੰਦ ਕਰਾਉਣੀ ਪਈ ਕਿ ਜਾਂ ਲੋਕਾਂ ਨੇ ਆਪ ਹੀ ਆਪਣੇ ਜੀਵਨ ਸਮਝਦੇ ਹੋਏ ਆਪਣੇ ਆਪ ਨੂੰ ਜਿਹੜੀ ਦੁਕਾਨਾਂ ਜਿਹੜੀਆਂ ਬੰਦ ਕਰਤੀਆਂ?
ਲਗਭਗ ਦੂਜੇ ਧਰਮਾਂ ਦੇ ਲੋਕਾਂ ਦਾ ਜਿਹੜਾ ਉਹਨੂੰ ਸਮਰਥਨ ਮਿਲਿਆ ਏ, ਉਹ 'ਚ ਕੁਝ ਸਾਡੇ ਹੀ ਭਰਾ ਜਿਹੜੇ ਦੁਕਾਨਾਂ ਬੰਦ ਨਹੀਂ ਕਰ ਰਹੇ ਸੀ, ਉਹਨਾਂ ਨੂੰ ਹੱਥ ਜੋੜ ਕੇ ਇਹ ਲਾਹਨਤਾਂ ਪਾਈਆਂ ਗਈਆਂ ਕਿ ਮੇਰੇ ਵੀਰੋ, ਜਿਹੜੇ ਉੱਥੇ ਮਾਰੇ ਗਏ ਆ ਸਾਡੇ ਹੀ ਭਰਾ ਵਾ। ਜੇ ਤੁਹਾਡੇ ਘਰ ਦੇ ਵਿੱਚ ਕੋਈ ਐਸਾ ਕੰਮ ਹੁੰਦਾ ਤਾਂ ਤੁਸੀਂ 4-5 ਦਿਨ ਲਈ ਦੁਕਾਨਾਂ ਬੰਦ ਰੱਖਣੀਆਂ ਸੀ। ਹੱਥ ਜੋੜ ਕੇ ਅਪੀਲ ਕਰ ਰਹੇ ਹਾਂ ਕਿ ਸਿਰਫ ਇੱਕ ਦਿਨ ਦੁਕਾਨਾਂ ਤੇ ਬੰਦ ਰੱਖੋ। ਇਸ ਦੇ ਵਿੱਚ ਕੁਝ ਨੋਕ-ਝੋਕ ਵੀ ਹੁੰਦੀ ਆ, ਕੁਝ ਮੂਰਖ ਲੋਕ ਵੀ ਹੁੰਦੇ ਆ, ਉਹਨਾਂ ਨੂੰ ਸਮਝਾਇਆ ਗਿਆ ਤੇ ਦੁਕਾਨਾਂ ਬੰਦ ਕਰਾਈਆਂ ਗਈਆਂ।
ਪਰ ਕੀ ਲੱਗਦਾ ਨਹੀਂ ਵਿਪਨ ਜੀ, ਆਪਸ 'ਚ ਭਾਈਚਾਰਾ ਸਾਂਝ ਰੱਖਣ ਦੀ ਲੋੜ ਹੈਗੀ ਆ, ਆਪਸ 'ਚ ਭਾਈਚਾਰਾ ਵਿਗਾੜਨ ਦੀ ਲੋੜ ਨਹੀਂ ਆ? ਅਸੀਂ ਪੰਜਾਬ ਹਿੰਦੁਸਤਾਨ ਵਿੱਚ ਰਹਿੰਦੇ ਆ, ਹਰ ਤਰ੍ਹਾਂ ਦੇ ਲੋਕ ਨੇ, ਅਸੀਂ ਇੱਕ ਦੂਜੇ ਦੇ ਸੁੱਖ ਦੇ ਵਿੱਚ ਭਾਈਵਾਲ ਹੁੰਦੇ ਆ, ਇੱਕ ਦੂਜੇ ਦੇ ਤਿਉਹਾਰ ਮਨਾਉਂਦੇ ਆ, ਇੱਕ ਦੂਜੇ ਦੇ ਗਲੇ ਮਿਲਦੇ ਆ। ਕੀ ਲੱਗਦਾ ਨਹੀਂ ਥੋੜ੍ਹੀ ਭਾਈਚਾਰਾ ਸਾਂਝ ਵੀ ਰੱਖਣੀ ਚਾਹੀਦੀ ਬਣਾ ਕੇ?
ਦੇਖੋ, ਭਾਈਚਾਰਕ ਸਾਂਝ ਇੱਕ ਵੱਖਰੀ ਗੱਲ ਆ, ਜਿਹੜਾ ਇੱਕ ਹੜਤਾਲ ਦਾ ਐਲਾਨ ਕੀਤਾ ਗਿਆ ਸੀ ਇੱਕ ਵੱਖਰੀ ਗੱਲ ਆ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ, ਗਲਤ ਸ਼ਬਦ ਨਹੀਂ ਕਹਿ ਰਹੇ, ਇੱਕੋ ਗੱਲ ਕਹੀ ਜਾ ਰਹੀ ਆ ਕਿ ਇਸ ਹੜਤਾਲ ਦੇ ਵਿੱਚ ਸਾਡਾ ਸਮਰਥਨ ਕੀਤਾ ਜਾਵੇ। ਤੁਹਾਨੂੰ ਲੱਗ ਰਿਹਾ ਵਾ ਕਿ ਉੱਥੇ ਗਲਤ ਹੋਇਆ ਵਾ ਤੇ ਇਸ ਹੜਤਾਲ ਦੇ ਵਿੱਚ ਸਾਥ ਦਿਓ। ਪਰ ਕੁਝ ਗਲਤ ਲੋਕ ਵੀ ਐਸੇ ਹੁੰਦੇ ਆ ਜਿਹਨੂੰ ਚਿੜਚਿੜੇ ਕਿਹਾ ਜਾ ਸਕਦਾ ਵਾ, ਜਿਨ੍ਹਾਂ ਨੂੰ ਸਿਰਫ ਪੈਸਾ ਹੀ ਪਿਆਰਾ ਵਾ, ਕਿਉਂਕਿ ਇਸੇ ਕੰਮ ਕਰਕੇ ਜੋ ਕੁਝ ਉੱਥੇ ਹੋਇਆ ਵਾ ਪਹਿਲਗਾਮ ਦੇ ਵਿੱਚ, ਇਹੋ ਕਾਰਨ ਕਰਕੇ ਕਿੰਨੀ ਵਾਰ ਕਿਹਾ ਸੀ ਇਹਨਾਂ ਨੂੰ, ਏਕ ਰਹੋਗੇ ਤਾਂ ਸੇਫ ਰਹੋਗੇ।
ਬਟੋਗੇ ਤਾਂ ਕਟੋਗੇ, ਪਰ ਕੁਝ ਲੋਕਾਂ ਨੂੰ ਹੱਲੇ ਵੀ ਪੈਸਾ ਪਿਆਰਾ ਏ, ਸਾਥ ਪਿਆਰਾ ਨਹੀਂ ਆ। ਕੱਲ੍ਹ ਨੂੰ ਜਦੋਂ ਇਹਨਾਂ ਲੋਕਾਂ ਦੇ ਮੁਸ਼ਕਲਾਂ ਆਉਂਦੀਆਂ ਨਾ, ਫਿਰ ਕਹਿੰਦੇ ਹਿੰਦੂ ਸੰਗਠਨ ਕਿੱਥੇ ਆ, ਹਿੰਦੂ ਸੰਗਠਨ ਕਿਉਂ ਨਹੀਂ ਅੱਗੇ ਆ ਰਿਹਾ, ਹਿੰਦੂ ਸੰਗਠਨ ਕਿਉਂ ਨਹੀਂ ਕੰਮ ਕਰ ਰਿਹਾ। ਸਾਡੀ ਤਾਕਤ ਸਾਡੇ ਭਰਾ ਹੀ ਆ, ਜੇ ਭਰਾ ਸਾਡਾ ਸਾਥ ਨਹੀਂ ਦੇਣਗੇ ਤੇ ਅਸੀਂ ਅੱਗੇ ਕਿਵੇਂ ਵਧਾਂਗੇ?
ਪਰ ਅਸੀਂ ਦੇਖਿਆ ਵੀ ਪੰਜ ਖਾਸ ਕਰਕੇ ਜਿੱਥੇ ਹਰ ਇੱਕ ਭਾਈਚਾਰੇ ਦੇ ਲੋਕ ਜਿਹੜੇ ਨੇ ਇਸ ਦਾ ਵਿਰੋਧ ਕਰ ਰਹੇ ਨੇ, ਉੱਥੇ ਮੁਸਲਿਮ ਭਾਈਚਾਰਾ ਵੀ ਬੜਾ ਵੱਧ ਚੜ੍ਹ ਕੇ ਅੱਗੇ ਆ ਰਿਹਾ। ਉਹਨਾਂ ਵੱਲੋਂ ਵੀ ਪੁਤਲੇ ਫੂਕੇ ਜਾ ਰਹੇ ਨੇ, ਪਾਕਿਸਤਾਨ ਦੇ ਝੰਡਾ ਫੂਕੇ ਜਾ ਰਹੇ ਨੇ ਅਤੇ ਉਹਨਾਂ ਕਿਹਾ ਜਾ ਰਿਹਾ ਵੀ ਬੜੀ ਸ਼ਰਮ ਦੀ ਗੱਲ ਹੈ ਜੇਕਰ ਉਹਨਾਂ ਨੇ ਆਪਣੇ ਆਪ ਨੂੰ ਮੁਸਲਮਾਨ ਕਿਹਾ। ਅਜਿਹਾ ਕੋਈ ਸੱਚਾ ਮੁਸਲਮਾਨ ਜਿਹੜਾ ਇਸ ਤਰ੍ਹਾਂ ਨਹੀਂ ਹੁੰਦਾ ਜਿਹੜਾ ਕਿਸੇ ਦੀ ਜਾਨ ਲੈਂਦਾ।
ਮੈਨੂੰ ਇੱਕ ਗੱਲ ਦੱਸੋ, ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਕੀ ਉਹ ਲੋਕਲ ਬੰਦਿਆਂ ਦੀ ਸਪੋਰਟ ਤੋਂ ਬਗੈਰ ਹੋ ਗਿਆ? ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਲ ਬੰਦਿਆਂ ਦੀ ਉੱਥੇ ਸਪੋਰਟ ਸੀ। ਉਹਨਾਂ ਲੋਕਾਂ ਦੇ ਖਿਲਾਫ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ, ਕਿਉਂਕਿ ਜਦੋਂ ਵੀ ਅੱਤਵਾਦੀ ਉੱਥੇ ਆਏ ਆ, ਉਸ ਤੋਂ ਪਹਿਲੇ ਕਿਹਦੇ ਘਰ 'ਚ ਬੈਠੇ ਸੀ, ਉਹ ਕਾਂਡ ਕਰਨ ਤੋਂ ਬਾਅਦ ਉੱਥੇ ਬਾਅਦ ਵਿੱਚ ਕਿਸ ਘਰ ਦੇ ਵਿੱਚ ਬੈਠੇ ਆ? ਇਹ ਬਹੁਤ ਗੱਲ ਗਿਆ, ਇਹ ਕਲੀਅਰ ਹੋਣੀ ਚਾਹੀਦੀ ਆ ਕਿ ਜਿਹੜੇ ਗਲਤ ਅਨਸਰ ਉਹਨਾਂ ਨੂੰ ਪਨਾਹ ਦੇ ਰਹੇ ਆ, ਉਹਨਾਂ ਦਾ ਵੀ ਵਿਰੋਧ ਹੋਣਾ ਚਾਹੀਦਾ ਹੈ।
ਮੈਨੂੰ ਇਸ ਵਿਪਨ ਜੀ, ਹੁਣ ਜਿਹੜਾ ਅੰਮ੍ਰਿਤਸਰ ਬੰਦ ਦੀ ਕਾਲ ਆ, ਸਵੇਰੇ ਕਿੰਨੇ ਵਜੇ ਤੋਂ ਸ਼ਾਮ ਕਿੰਨੇ ਵਜੇ ਤੱਕ ਆ? ਤੇ ਜੇਕਰ ਗੱਲ ਕਰੀਏ ਮੈਡੀਕਲ ਸਟੋਰ ਜਾਂ ਹੋਰ ਜਿਹੜੀਆਂ ਦੁਕਾਨਾਂ ਜਿਹੜੀਆਂ ਨੇ ਉਹ ਖੁੱਲ੍ਹੀ ਰਹਿਣਗੀਆਂ ਜਾਂ ਸਾਰੇ ਟੋਟਲ ਜਿਹੜਾ ਬੰਦ ਰਹੂਗਾ?
ਜਿਹੜੀਆਂ ਜ਼ਰੂਰੀ ਹੈਗੀਆਂ ਸੀ ਮੈਡੀਕਲ ਸਟੋਰ, ਹਸਪੀਟਲ ਵਗੈਰਾ, ਉਹ ਬਿਲਕੁਲ ਖੁੱਲ੍ਹੇ ਰੱਖੇ ਗਏ ਆ, ਉਹਨਾਂ ਨੂੰ ਬੰਦ ਕਰਨ ਲਈ ਨਹੀਂ ਕਿਹਾ ਗਿਆ। ਜਿਹੜੀਆਂ ਬਾਕੀ ਦੁਕਾਨਾਂ ਵਾ, ਉਹਨਾਂ ਨੂੰ ਹੱਥ ਜੋੜ ਕੇ ਇਹੋ ਅਪੀਲ ਕੀਤੀ ਗਈ ਆ ਕਿ ਸ਼ਾਮ 5 ਵਜੇ ਤੱਕ ਬੰਦ ਰੱਖਿਆ ਜਾਵੇ, ਉਸ ਤੋਂ ਬਾਅਦ ਇਹ ਆਪਣੀਆਂ ਦੁਕਾਨਾਂ ਖੋਲ੍ਹ ਸਕਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਤੇ ਵਿਪਨ ਨਹੀਂ ਹੈ ਜਿਹੜੇ ਕਿ ਅੱਜ ਛੇਹਰਟੇ ਤੋਂ ਜਿਨ੍ਹਾਂ ਨੇ ਬੰਦ ਦੀ ਕਾਲ ਵੀ ਦਿੱਤੀ ਗਈ ਸੀ ਪੂਰੇ ਅੰਮ੍ਰਿਤਸਰ ਦੀ ਅਤੇ ਅੱਜ ਜਿਹੜੇ ਦੁਕਾਨਾਂ ਵੀ ਜਿਹੜੀਆਂ ਬੰਦ ਕਰਾਈਆਂ ਜਾ ਰਹੀਆਂ ਨੇ। ਹੁਣ ਦੂਸਰੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ, ਆਓ ਉਹਨਾਂ ਦਾ ਕੀ ਕਹਿਣਾ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਹੋਰ ਵੀ ਜਿਹੜੇ ਲੋਕ ਨੇ। ਭਾਜੀ, ਅੱਜ ਸਮਰਥਨ ਦਿੱਤਾ ਗਿਆ ਸੀ, ਅੱਜ ਬੰਦ ਦੀ ਕਾਲ ਦਿੱਤੀ ਗਈ ਸੀ, ਕਿੰਨਾ ਕੁ ਲੋਕਾਂ ਦਾ ਸਮਰਥਨ ਆ? ਛੇਹਰਟੇ ਦੀ ਗੱਲ ਕਰੀਏ, ਛੇਹਰਟੇ ਵਿੱਚ ਸਵੇਰੇ ਤੋਂ ਲੈ ਕੇ ਹੁਣ ਤੱਕ ਦੇ ਕੀ ਹਾਲਾਤ ਨੇ?
ਦੇਖੋ ਜੀ, ਬਹੁਤ ਵਧੀਆ ਲੋਕਾਂ ਨੇ ਸਮਰਥਨ ਦਿੱਤਾ ਛੇਹਰਟੇ ਦੇ ਲੋਕਾਂ ਨੇ। ਜਿੱਦਣ ਅਸੀਂ ਕੈਂਡਲ ਮਾਰਚ ਕੱਢਿਆ ਸੀ, ਉਦਣ ਵੀ ਹਰ ਬੰਦੇ ਨੇ ਆਪਣੀ ਪਾਰਟੀ ਬਾਜੀ ਤੋਂ ਉੱਠ ਕੇ ਹਰ ਸਮਾਜ ਨੇ ਇਕਜੁੱਟ ਹੋ ਕੇ ਜਿਹੜਾ ਕੈਂਡਲ ਮਾਰਚ ਵੀ ਕੱਢਿਆ ਸੀ ਪੂਰੇ ਛੇਹਰਟੇ ਚੌਂਕ ਦੇ ਵਿੱਚ। ਅੱਜ ਵੀ ਸਾਨੂੰ ਪੂਰਾ ਜਿਹੜਾ ਸਹਿਯੋਗ ਹਰ ਸਮਾਜ ਦਾ ਜਿਹੜਾ ਮਿਲਿਆ, ਚਾਹੇ ਉਹ ਜਿਹੜਾ ਵੀ ਸਿੱਖ ਭਾਈਚਾਰਾ, ਚਾਹੇ ਸਾਡਾ ਹਿੰਦੂ ਭਾਈਚਾਰਾ, ਚਾਹੇ ਉਹ ਦਲਿਤ ਭਾਈਚਾਰਾ, ਸਾਰਿਆਂ ਨੇ ਆਪਣੇ ਇਕਜੁੱਟ ਦਾ ਸਬੂਤ ਦਿੱਤਾ। ਅੱਜ ਜਿੰਨੀਆਂ ਵੀ ਸ਼ਹਿਰ ਦੀਆਂ ਦੁਕਾਨਾਂ, ਮਾਰਕੀਟਾਂ, ਸਾਰਿਆਂ ਨੇ ਆਪਣੀ ਆਪਣੀਆਂ ਦੁਕਾਨਾਂ ਬੰਦ ਕੀਤੀਆਂ ਤੇ ਅਸੀਂ ਸਾਰਿਆਂ ਨੇ ਇਸ ਚੀਜ਼ ਦਾ ਬਹੁਤ ਵਿਰੋਧ ਵੀ ਕੀਤਾ। ਤੁਸੀਂ ਜਾਣਦੇ ਹੋ ਕਿ ਪਹਿਲਗਾਮ ਦੇ ਵਿੱਚ ਜਿਹੜਾ ਬਹੁਤ ਤਗੜਾ ਹਾਦਸਾ ਹੋਇਆ, ਜਿਹੜਾ ਇਕੱਲਾ ਹਿੰਦੂ ਕਹਿ ਕੇ ਜਿਨ੍ਹਾਂ ਨੂੰ ਇੱਕ ਇੱਕ ਬੰਦੇ ਨੂੰ ਗੋਲੀ ਮਾਰ ਕੇ 26 ਬੰਦਿਆਂ ਦੀ ਜਿਹੜੀ ਹੱਤਿਆ ਕੀਤੀ ਆ, ਉਹ ਪੂਰੇ ਹਿੰਦੁਸਤਾਨ ਨੇ ਇਸ ਚੀਜ਼ ਦਾ ਪੂਰਾ ਵਿਰੋਧ ਕੀਤਾ। ਲੇਕਿਨ ਸਾਨੂੰ ਆਪਣੀ ਆਰਮੀ ਦੇ ਔਰ ਸੈਂਟਰ ਸਰਕਾਰ ਤੇ ਪੂਰਾ ਮਾਣ ਆ ਕਿ ਜਿਹੜੇ ਅੱਤਵਾਦੀਆਂ ਨੇ ਇਹ ਕੰਮ ਕੀਤਾ, ਸਾਨੂੰ ਉਮੀਦ ਆ ਪੂਰੇ ਹਿੰਦੁਸਤਾਨ ਨੂੰ ਕਿ ਅੱਗੇ ਵੀ ਸਾਡੀ ਸਰਕਾਰ ਜਿਹੜੀ ਸੈਂਟਰ ਦੀ ਸਰਕਾਰ ਆ, ਉਹਨਾਂ ਨੇ ਪੂਰੀ ਨੱਥ ਪਾਈ ਸੀ। ਹੁਣ ਵੀ ਸਾਨੂੰ ਪੂਰੀ ਉਮੀਦ ਆ ਵੀ ਕੱਲੇ ਕੱਲੇ ਨੂੰ ਫੜ ਕੇ ਅਸੀਂ ਚਾਹੁੰਦੇ ਆ ਵੀ ਲਾਲ ਚੌਂਕ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਆ।
ਇਸ ਕਰਕੇ ਰਿੰਕੂ ਜੀ, ਅਸੀਂ ਦੇਖਿਆ ਵੀ ਕਈ ਜਿੱਥੇ ਜਿੱਥੇ ਅਨਾਊਂਸਮੈਂਟ ਵੀ ਕਰਾਈ ਗਈ ਸੀ ਵੀ ਕੱਲ ਪੂਰਾ ਅੰਮ੍ਰਿਤਸਰ 'ਚ ਬੰਦ ਆ, ਕਈ ਥਾਂ ਤੇ ਧੱਕੇ ਨਾਲ ਦੁਕਾਨਾਂ ਵੀ ਬੰਦ ਕਰਾਈ ਗਈਆਂ, ਇਸ ਚੀਜ਼ ਦਾ ਵਿਰੋਧ ਵੀ ਹੋਇਆ ਕਈ ਵਾਰੀ।
ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਦੁਕਾਨਾਂ ਜਾਂ ਕੁਝ ਲੋਕ ਆ ਜਿਹੜੇ ਇਦਾਂ ਦੇ ਹੁੰਦੇ ਨੇ, ਪਰ ਲੇਕਿਨ ਅਸੀਂ ਉਹਨਾਂ ਨੂੰ ਸਮਝਾਇਆ, ਲੇਕਿਨ ਉਹਨਾਂ ਨੇ ਸਮਝ ਕਰਕੇ ਸਾਰੀਆਂ ਆਪਣੀਆਂ ਆਪਣੀਆਂ ਦੁਕਾਨਾਂ ਬੰਦ ਕੀਤੀਆਂ। ਲੇਕਿਨ ਸਾਨੂੰ ਪੂਰਾ ਛੇਹਰਟੇ ਨੇ ਪਹਿਲੇ ਵੀ ਬੜਾ ਸਹਿਯੋਗ ਦਿੱਤਾ, ਹੁਣ ਵੀ। ਕੋਈ ਇਹ ਇਕੱਲੇ ਕੋਈ ਹਿੰਦੂ ਭਾਈਚਾਰੇ ਦੀ ਗੱਲ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਗੱਲ ਸੀ। ਇਹਦੇ ਵਿੱਚ ਉੱਥੇ ਜਿਹੜੇ ਸਾਡੇ ਟੂਰਿਸਟ ਜਿਹੜੇ ਘੁੰਮਣ ਜਾਂਦੇ ਨੇ, ਉਹਨਾਂ ਵਿੱਚ ਕੋਈ ਇਕੱਲੇ ਇਹ ਨਹੀਂ ਹਿੰਦੂ ਦੀ ਗੱਲ ਸੀ, ਉੱਥੇ ਕੋਈ ਸਾਡਾ ਸਿੱਖ ਭਰਾ ਵੀ ਜਾ ਸਕਦੇ ਸੀ, ਕੋਈ ਹਿੰਦੂ ਵੀ, ਦਲਿਤ ਸਮਾਜ ਦੇ ਲੋਕ ਵੀ ਹੋ ਸਕਦੇ ਸੀ। ਪਰ ਜਿਹੜੀ ਉਹ ਘਟਨਾ ਘਟੀ ਆ, ਉਹ ਕੋਈ ਹਿੰਦੂਆਂ ਨੂੰ ਨਹੀਂ, ਉਹ ਪੂਰੇ ਹਿੰਦੁਸਤਾਨ ਨਾਲ ਇਹ ਚੀਜ਼ ਜਿਹੜੀ ਹੈ, ਜਿਹੜੀ ਇਹ ਘਟਨਾ ਘਟੀ ਆ, ਅਸੀਂ ਇਹ ਚੀਜ਼ ਦਾ ਬਿਲਕੁਲ ਪੂਰੇ ਜ਼ੋਰ ਦੇ ਉੱਤੇ ਵਿਰੋਧ ਕੀਤਾ ਵਾ, ਪੂਰਾ ਹਿੰਦੁਸਤਾਨ ਕਰ ਰਿਹਾ। ਕੱਲ ਵੀ ਪੂਰਾ ਪੰਜਾਬ ਦੇ ਵਿੱਚ ਲੋਕਾਂ ਨੇ ਅੰਮ੍ਰਿਤਸਰ, ਹੁਸ਼ਿਆਰਪੁਰ ਬੰਦ ਸੀ ਤੇ ਅੱਜ ਵੀ ਛੇਹਰਟਾ ਜਿਹੜਾ ਇਹ ਪੂਰਾ ਬੰਦ ਆ। ਸਾਨੂੰ ਸਾਰੇ ਇਲਾਕਾ ਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਅੰਮ੍ਰਿਤਸਰ ਦੇ ਛੇਹਰਟਾ ਚੌਂਕ ਦੀਆਂ, ਜਿੱਥੇ ਕਿ ਬੰਦ ਦੀ ਕਾਲ ਕੀਤੀ ਗਈ ਸੀ ਅੰਮ੍ਰਿਤਸਰ ਅਤੇ ਉਸ ਦਾ ਅੱਜ ਵਿਰੋਧ ਵੀ ਕੀਤਾ ਜਾ ਰਿਹਾ, ਜਿਹੜਾ ਕਿ ਐਡੀ ਵੱਡੀ ਜਿਹੜੀ ਘਟਨਾ ਹੋਈ ਆ। ਤੁਸੀਂ ਦੇਖ ਸਕਦੇ ਹੋ, ਕਵਲ ਜੀ ਕਾਮਰੇਡ ਸਾਡੇ ਨਾਲ ਗੱਲਬਾਤ ਕਰਾਂਗੇ। ਕਾਮਰੇਡ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸਮਰਥਨ ਦਿੱਤਾ ਗਿਆ, ਬੰਦ ਦੀ ਕਾਲ ਦਿੱਤੀ ਗਈ ਅੰਮ੍ਰਿਤਸਰ ਸਾਹਿਬ ਦਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜਿਹੜੀ ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਆ, ਇੱਕ ਸਾਂਝਾ ਭਾਈਚਾਰਾ ਵਾ। ਇਹ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸ਼ੁਰੂ ਤੋਂ ਆ ਰਿਹਾ ਵੀ ਬਾਈ ਬਾਈ ਕਹਿੰਦੇ ਆ ਸਿੱਖ ਮੁਸਲਮਾਨ। ਅੱਜ ਵੀ ਜਿਹੜੀਆਂ ਬਾਹਰ ਦੀਆਂ ਏਜੰਸੀਆਂ ਲੜਾ ਰਹੀਆਂ ਵਾ, ਜਿਹੜਾ ਭਾਈਚਾਰਾ ਵਾ ਉਹ ਪੁਰਾਣਾ ਬਰਕਰਾਰ ਆ, ਅੱਜ ਵੀ ਬਰਕਰਾਰ ਆ। ਇਹ ਬਾਹਰ ਦੀਆਂ ਏਜੰਸੀਆਂ ਲੜਾ ਰਹੀਆਂ ਵਾ। ਆਪਾਂ ਮਤਲਬ ਕਿ ਅਪੀਲ ਕਰਦੇ ਆ ਸਾਰਿਆਂ ਨੂੰ ਵੀ ਸ਼ਾਂਤੀ ਬਣਾਈ ਰੱਖੋ, ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ। ਬਹੁਤ ਦੁੱਖ ਦੀ ਗੱਲ ਆ ਵੀ ਜਿਹੜਾ ਉੱਥੇ ਮਤਲਬ ਕਿ ਇਹ ਵਾਰਦਾਤ ਹੋਈ ਆ, ਬੜੀ ਵੱਡੀ ਵਾਰਦਾਤ ਹੋਈ ਆ, ਬੜੀ ਦੁੱਖ ਆ। ਅੱਜ ਜਿਹੜਾ ਛੇਹਰਟਾ ਬਾਜ਼ਾਰ ਬੰਦ ਕੀਤਾ ਵਾ ਸੀ, ਇਸ ਘੜੀ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਸਾਰੇ ਦੁਕਾਨਦਾਰ ਅੱਜ ਸ਼ਾਮਲ ਆ। ਅਸੀਂ ਕਿਸੇ ਦੇ ਕਹਿਣ ਤੋਂ ਬਗੈਰ ਹੀ ਲੋਕਾਂ ਨੇ ਆਪ ਮਤਲਬ ਕਿ ਮੁਹਾਰੇ ਹੋ ਕੇ ਦੁਕਾਨਾਂ ਬੰਦ ਕੀਤੀਆਂ ਵਾ। ਦੁਕਾਨਦਾਰਾਂ ਦਾ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਆਪ ਦੁਕਾਨਾਂ ਬੰਦ ਕੀਤੀਆਂ, ਇਸ ਦੁੱਖ ਦੀ ਘੜੀ ਦੇ ਵਿੱਚ ਛੇਹਰਟਾ ਬਾਜ਼ਾਰ ਬੰਦ ਕੀਤਾ ਵਾ। ਤੇ ਅਸੀਂ ਮਤਲਬ ਕਿ ਬਹੁਤ ਦੁੱਖ ਦੀ ਗੱਲ ਆ, ਇਹ ਅੱਜ ਭਾਈਚਾਰਾ ਬਰਕਰਾਰ ਆ, ਉਸ ਤਰ੍ਹਾਂ ਹੀ ਹਿੰਦੂ ਸਿੱਖ ਏਕਤਾ ਦਾ ਸਬੂਤ ਦਿੱਤਾ ਵਾ ਅੱਜ ਸਾਰੇ ਛੇਹਰਟੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਛੇਹਰਟੇ ਦੀਆਂ ਤੁਹਾਨੂੰ ਤਸਵੀਰਾਂ ਵਿਖਾਈਆਂ ਜਾ ਰਹੀਆਂ, ਜਿੱਥੇ ਕਿ ਨਾਅਰੇ ਲਾਏ ਜਾ ਰਹੇ ਨੇ, ਵਿਰੋਧ ਕੀਤਾ ਜਾ ਰਿਹਾ, ਪਾਕਿਸਤਾਨ ਮੁਰਦਾਬਾਦ ਦੇ ਜਿਹੜੇ ਕਿ ਨਾਅਰੇ ਲਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਵੱਡੇ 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 ਹਰ ਬੰਨੇ ਜਿਹੜੇ ਕਿ ਬਜਰੰਗੀ ਦੇ ਨਾਅਰੇ ਲਾਏ ਨੇ, ਸ਼੍ਰੀ ਰਾਮ ਦੇ ਨਾਅਰੇ ਲਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਛੇਹਰਟਾ ਚੌਂਕ ਦੀਆਂ, ਜਿੱਥੇ ਕਿ ਪੂਰਾ ਵਿਰੋਧ ਕੀਤਾ ਜਾ ਰਿਹਾ ਇਸ ਨੂੰ ਲੈ ਕੇ ਅਤੇ ਹਮੇਸ਼ਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਛੇਹਰਟੇ ਦੀਆਂ।
ਕੱਲੀ ਕੱਲੀ ਤਸਵੀਰ ਸਾਂਝੀ ਕਰਾਂ, ਅੰਮ੍ਰਿਤਸਰ ਦੀਆਂ ਤਸਵੀਰਾਂ ਸਾਂਝੀ ਕਰ ਰਹੇ ਆ। ਤਸਵੀਰ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਛੇਹਰਟਾ ਬਾਜ਼ਾਰ ਦੀਆਂ, ਜਿੱਥੇ ਕਿ ਨੌਜਵਾਨਾਂ ਵੱਲੋਂ ਵੱਡੀ ਤਾਦਾਦ ਵਿੱਚ ਜਿਹੜਾ ਕੀਤਾ ਜਾ ਰਿਹਾ। ਵੱਖ-ਵੱਖ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਹਰਪਾਲ ਸਿੰਘ ਪੰਗੂ ਸਾਡੇ ਨਾਲ ਗੱਲਬਾਤ ਕਰਾਂਗੇ। ਪੰਗੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਹੈ, ਕਿੰਨਾ ਕੁ ਸਮਰਥਨ ਮਿਲ ਰਿਹਾ ਲੋਕਾਂ ਦਾ ਜੀ?
ਦੇਖੋ, ਬਹੁਤ ਹੀ ਵਧੀਆ ਸਮਰਥਨ ਮਿਲ ਰਿਹਾ। ਜਿਹੜੀ ਘਿਨਾਉਣੀ ਹਰਕਤ ਪਾਕਿਸਤਾਨ ਨੇ ਕੀਤੀ ਆ ਤੇ ਬਹੁਤ ਮਾੜੀ ਗੱਲ ਹੈ। ਵੇਖੋ, ਇੱਕ ਜਿਹੜੇ ਵੰਡ ਪਾ ਰਹੇ ਹਿੰਦੂ ਧਰਮ ਦੇ ਨਾਂ ਤੇ ਗੋਲੀਆਂ ਮਾਰੀਆਂ ਜਾ ਰਹੀਆਂ, ਅਸੀਂ ਇਹ ਸਬੂਤ ਦੇਤਾ, ਅਸੀਂ ਸਾਰੇ ਇੱਕ ਆ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਭਾਈ, ਇਹ ਸਾਰੇ ਭਾਈਚਾਰਾ ਇੱਕ ਆ। ਐਵੇਂ ਪਾਕਿਸਤਾਨ ਜਿਹੜਾ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਣ ਡਿਆ। ਇਹ ਉਹੀ ਪਾਕਿਸਤਾਨ ਆ, ਆਪਣਾ ਸਰਕਲ ਚੱਲਣ ਡਿਆ, ਖੋਤੇ ਵੇਚ ਕੇ ਚੀਨ ਨੂੰ ਆਪਣਾ ਸਰਕਲ ਚਲਾਉਣ ਡੇ, ਆਪਣੇ ਦੇਸ਼ ਨੂੰ ਪਾਕਿਸਤਾਨ ਚਲਾਉਣ ਡਿਆ। ਇਹ ਗੱਲਾਂ ਕਰਨ ਡਿਆ, ਆਪਣੇ ਹਿੰਦੁਸਤਾਨ ਦੀਆਂ ਗੱਲਾਂ ਕਰਦਾ ਪਿਆ, ਸਾਡੇ ਨਾਲ ਪੰਗੇ ਲੈਣ ਨੂੰ ਫਿਰ ਰਿਹਾ। ਇਹਨੂੰ ਇਹਦੇ ਕੋਲ ਪੈਸੇ ਤੇ ਕੋਈ ਨਹੀਂ, ਖੋਤੇ ਵੇਚ ਕੇ ਤੇ ਆਪਣੇ ਪਾਕਿਸਤਾਨ ਦਾ ਸਰਕਲ ਸਾਰਾ ਚਲਾਉਣ ਡਿਆ ਇਹ।
ਹਰਪਾਲ, ਕਿਸ ਤਰ੍ਹਾਂ ਦੇਖਦੇ ਹੋ, ਹੁਣ ਹਿੰਦੁਸਤਾਨ ਨੇ ਪਾਣੀ ਬੰਦ ਕਰ ਦਿੱਤਾ, ਕਹਿੰਦੇ ਵੀ ਹੁੱਕਾ ਪਾਣੀ ਬੰਦ ਹੋ ਗਿਆ ਪਾਕਿਸਤਾਨ ਦਾ, ਇਹੋ ਜਿਹੇ ਜਿਹੜੇ ਨੌਬਤ ਆ ਗਈ ਦੇਣ ਆ ਗਏ ਇਹਨਾਂ ਦੇ।
ਵੇਖੋ, ਪਾਣੀ ਬੰਦ ਕਰਦਾ, ਇਹਨਾਂ ਦੀਆਂ ਨਾਸਾਂ ਬੰਦ ਕਰ ਦੇਣੀਆਂ। ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਆਂਦਾ ਨਹੀਂ ਛਾਤੀ, ਉਹ ਕੰਮ ਕਰ ਰਿਹਾ ਵਾ ਆ ਤੇ ਠੋਕ ਕੇ ਰੱਖੇਗਾ ਉਹਨੂੰ। ਡੈਮ ਭਰ ਰਿਹਾ ਵਾ, ਜਦੋਂ ਭਰਦਾ ਕਿ ਪਾਣੀ ਛੱਡ ਦੇ ਨੂੰ ਰੋੜਨਾ ਪਾਕਿਸਤਾਨ ਨੂੰ, ਗੰਦੇ ਨੂੰ ਦੇਸ਼ ਨੂੰ।
ਲੱਗਦਾ ਨਹੀਂ ਕਿਤੇ ਜਿਹੜੇ ਸਾਡੇ ਮੁਸਲਮਾਨ ਭਾਈਚਾਰਾ ਨੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿ ਲੱਗਦਾ ਨਹੀਂ ਸਾਨੂੰ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ?
ਗਰੇਵਾਲ ਸਾਹਿਬ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਆਪਾਂ ਇਕੱਠਾ ਭਾਈਚਾਰਾ, ਆਪਾਂ ਮੁਸਲਮਾਨ ਈਸਾਈ ਭਾਈਚਾਰਾ ਵਾ, ਹਿੰਦੂ ਆ, ਹਰੇਕ ਧਰਮ ਦੇ ਸਾਰੇ ਦਾ ਸਤਿਕਾਰ ਆ। ਇਹ ਜਿਹੜਾ ਘਿਨਾਉਣੀਆਂ ਹਰਕਤਾਂ ਕਰ ਰਿਹਾ, ਜਾਣ ਬੁੱਝ ਕੇ ਬਦਨਾਮ ਕਰ ਰਿਹਾ ਵਾ, ਇਹਨਾਂ ਦੀਆਂ ਚਾਲਾਂ ਜਿਹੜੀਆਂ ਆਪਣੀਆਂ ਚਾਲਾਂ ਤੋਂ ਬਾਜ਼ ਆ ਜਾਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੇ ਛੇਹਰਟਾ ਚੌਂਕ ਦੀਆਂ, ਜਿੱਥੇ ਕਿ ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ ਅਤੇ ਵੱਡਾ ਸਮਰਥਨ ਵੀ ਲੋਕਾਂ ਨੂੰ ਦਿੱਤਾ ਗਿਆ ਵਾ, ਪਰ ਲੋਕਾਂ ਦੇ ਮਨਾਂ ਵਿੱਚ ਇਸ ਚੀਜ਼ ਦਾ ਹਜੇ ਵੀ ਰੋਸ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।